ਡਾਕਟਰ ਸਾਹਿਬ, ਕੀ ਮਾਮਲਾ ਸਾਹਮਣੇ ਆਇਆ ਹੈਗਾ? ਫਾਇਰਿੰਗ ਹੋਈ ਹੈ ਵਕੀਲ ਦੇ ਉੱਪਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਤੱਕ ਪੁਲਿਸ?
ਸਾਨੂੰ ਇੱਕ ਇਹ ਇਤਲਾਹ ਮਿਲੀ ਆ ਵੀ ਇੱਕ ਜਸਪਿੰਦਰਪਾਲ ਸਿੰਘ ਦਾ ਨਾਮ ਦਾ ਇੱਕ ਨੌਜਵਾਨ ਆ ਭਈ, ਉਹ ਆ ਜਿਹੜੀ ਐਨਐਲਐਫ ਕਲੋਨੀ ਵਾਲੀ ਸੜਕ ਆ ਵੀ ਇੱਥੇ ਉਹਦੇ ਕਹਿਣ ਦੇ ਮੁਤਾਬਕ ਵੀ ਉਹਦੇ ਕੋਈ ਫਾਇਰ ਇੰਜਰੀ ਹੋਈ ਆ। ਬਾਕੀ ਇਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਐਡਮਿਟ ਹੈ ਜੀ ਹਸਪੀਟਲ ਨਾਲ, ਕਿੰਨੀ ਕਿੰਨੀ ਹੋਈ, ਕੀ ਹੈ ਹੁਣ ਤੱਕ ਜਾਣਕਾਰੀ?
ਉਹ ਪਤਾ ਲੱਗਾ ਵੀ ਉਹ ਜਿਹੜਾ ਇੱਥੇ ਆਦੇਸ਼ ਹਸਪੀਟਲ ਆ, ਉੱਥੇ ਮੁੱਢਲੇ ਤੌਰ ਤੇ ਇਲਾਜ ਲਈ ਉੱਥੇ ਦਾਖਲ ਆ ਤੇ ਉੱਥੇ ਦਾ ਟ੍ਰੀਟਮੈਂਟ ਹੋ ਰਿਹਾ।
ਪਤਾ ਲੱਗਿਆ ਕੌਣ ਸੀ ਫਾਇਰਿੰਗ ਫੂਰਿੰਗ ਕਰਨ ਵਾਲੇ, ਕਾਸਤੇ ਆਏ ਸੀਗੇ ਜੀ?
ਇਹਦੇ ਬਾਰੇ ਅਸੀਂ ਅਜੇ ਡੂੰਘਾਈ ਨਾਲ ਉਹਨੂੰ ਮਿਲ ਕੇ ਫਿਰ ਪੜਤਾਲ ਕਰਕੇ ਫਿਰ ਹੀ ਕੁਝ ਕਿਹਾ ਜਾ ਸਕਦਾ ਵੀ ਕੀ ਹਾਲਾਤ ਸੀਗੇ।
ਟਾਈਮਿੰਗ ਪਤਾ ਲੱਗੀ? ਲੋਕਾਂ ਨੇ ਕੁਝ ਦੱਸਿਆ ਸਰ ਇੱਥੋਂ ਦੇ, ਜੇ ਤੁਸੀਂ ਸਰਚ ਕੀਤਾ ਹੈਗਾ?
ਇਹ ਅਸੀਂ ਇੱਥੇ ਆਪਣੇ ਤੌਰ ਤੇ ਇੱਥੇ ਆ ਕੇ ਜਦੋਂ ਪੜਤਾਲ ਕੀਤੀ ਤੇ ਇੱਥੇ ਤਕਰੀਬਨ ਇਹ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਦੀ ਕੋਈ ਘਟਨਾ ਦੱਸ ਰਹੇ ਆ।
ਲੱਗਦਾ ਨਹੀਂ ਪੁਲਿਸ ਨੂੰ ਹੁਣ ਤੱਕ ਬੁਆ ਹੀ ਨਹੀਂ ਲੱਭਿਆ ਤੇ ਬੰਦਾ ਟ੍ਰੇਸ ਕਿਵੇਂ ਹੋ ਜਾਊਗਾ?
ਨਹੀਂ, ਇਹ ਤਾਂ ਕਿਉਂਕਿ ਉਹ ਜਿਹੜਾ ਜਿਹਦੇ ਜਿਸ ਨਾਲ ਘਟਨਾ ਵਾਪਰੀ ਆ, ਮੈਂ ਤਾਂ ਮੁੱਢਲੇ ਤੌਰ ਤੇ ਇੱਥੇ ਆਇਆ ਵੀ ਜਿਸ ਦੇ ਨਾਲ ਇਹ ਘਟਨਾ ਵਾਪਰੀ ਆ, ਉਹ ਜਦੋਂ ਉਹਨੂੰ ਮਿਲਾਂਗੇ ਤੇ ਫੇਰ ਸਾਰਾ ਗੱਲ ਕਲੀਅਰ ਹੋ ਜੂ।
ਹੁਣ ਤੱਕ ਮਿਲੇ ਨਹੀਂ ਸਰ?
ਨਹੀਂ, ਮੈਂ ਹਜੇ ਨਹੀਂ ਮਿਲਿਆ, ਮੈਂ ਤਾਂ ਹਜੇ ਇੱਥੇ ਵਕੂਏ ਤੇ ਹੀ ਇੱਥੇ ਅਸੀਂ ਪੜਤਾਲ ਕਰ ਰਹੇ ਹਾਂ।
ਕਿਹੜੀ ਕਿਹੜੀ ਟੀਮਾਂ ਆਈਆਂ ਸਰ ਤੁਹਾਡੇ ਨਾਲ ਹੁਣ ਇੱਥੇ ਜੀ?
ਇੱਥੇ ਸਾਡੇ ਸੀਏ ਸਟਾਫ ਦੀਆਂ ਟੀਮਾਂ ਤੇ ਸਾਡੇ ਐਸਐਚਓ ਸਾਹਿਬਾਨ ਆ ਤੇ ਹੋਰ ਵੀ ਸਾਡੇ ਮਾਨਯੋਗ ਐਸਪੀ ਸਿਟੀ ਸਾਹਿਬ ਆ ਤੇ ਡੀਐਸਪੀ ਸਾਹਿਬ, ਸਾਰੀ ਸਾਡੀ ਪੁਲਿਸ ਹੀ ਸਤਰਕ ਹੈ।
ਡਾਕਟਰ ਸਾਹਿਬ, ਕੀ ਮਾਮਲਾ ਸਾਹਮਣੇ ਆਇਆ ਹੈਗਾ? ਫਾਇਰਿੰਗ ਹੋਈ ਹੈ ਵਕੀਲ ਦੇ ਉੱਪਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਤੱਕ ਪੁਲਿਸ?
ਸਾਨੂੰ ਇੱਕ ਇਹ ਇਤਲਾਹ ਮਿਲੀ ਆ ਵੀ ਇੱਕ ਜਸਪਿੰਦਰਪਾਲ ਸਿੰਘ ਦਾ ਨਾਮ ਦਾ ਇੱਕ ਨੌਜਵਾਨ ਆ ਭਈ, ਉਹ ਆ ਜਿਹੜੀ ਐਨਐਲਐਫ ਕਲੋਨੀ ਵਾਲੀ ਸੜਕ ਆ ਵੀ ਇੱਥੇ ਉਹਦੇ ਕਹਿਣ ਦੇ ਮੁਤਾਬਕ ਵੀ ਉਹਦੇ ਕੋਈ ਫਾਇਰ ਇੰਜਰੀ ਹੋਈ ਆ। ਬਾਕੀ ਇਹਦੀ ਅਸੀਂ ਪੜਤਾਲ ਕਰ ਰਹੇ ਹਾਂ।
ਐਡਮਿਟ ਹੈ ਜੀ ਹਸਪੀਟਲ ਨਾਲ, ਕਿੰਨੀ ਕਿੰਨੀ ਹੋਈ, ਕੀ ਹੈ ਹੁਣ ਤੱਕ ਜਾਣਕਾਰੀ?
ਉਹ ਪਤਾ ਲੱਗਾ ਵੀ ਉਹ ਜਿਹੜਾ ਇੱਥੇ ਆਦੇਸ਼ ਹਸਪੀਟਲ ਆ, ਉੱਥੇ ਮੁੱਢਲੇ ਤੌਰ ਤੇ ਇਲਾਜ ਲਈ ਉੱਥੇ ਦਾਖਲ ਆ ਤੇ ਉੱਥੇ ਦਾ ਟ੍ਰੀਟਮੈਂਟ ਹੋ ਰਿਹਾ।
ਪਤਾ ਲੱਗਿਆ ਕੌਣ ਸੀ ਫਾਇਰਿੰਗ ਫੂਰਿੰਗ ਕਰਨ ਵਾਲੇ, ਕਾਸਤੇ ਆਏ ਸੀਗੇ ਜੀ?
ਇਹਦੇ ਬਾਰੇ ਅਸੀਂ ਅਜੇ ਡੂੰਘਾਈ ਨਾਲ ਉਹਨੂੰ ਮਿਲ ਕੇ ਫਿਰ ਪੜਤਾਲ ਕਰਕੇ ਫਿਰ ਹੀ ਕੁਝ ਕਿਹਾ ਜਾ ਸਕਦਾ ਵੀ ਕੀ ਹਾਲਾਤ ਸੀਗੇ।
ਟਾਈਮਿੰਗ ਪਤਾ ਲੱਗੀ? ਲੋਕਾਂ ਨੇ ਕੁਝ ਦੱਸਿਆ ਸਰ ਇੱਥੋਂ ਦੇ, ਜੇ ਤੁਸੀਂ ਸਰਚ ਕੀਤਾ ਹੈਗਾ?
ਇਹ ਅਸੀਂ ਇੱਥੇ ਆਪਣੇ ਤੌਰ ਤੇ ਇੱਥੇ ਆ ਕੇ ਜਦੋਂ ਪੜਤਾਲ ਕੀਤੀ ਤੇ ਇੱਥੇ ਤਕਰੀਬਨ ਇਹ ਦੋ ਤੋਂ ਤਿੰਨ ਵਜੇ ਦੇ ਵਿਚਕਾਰ ਦੀ ਕੋਈ ਘਟਨਾ ਦੱਸ ਰਹੇ ਆ।
ਲੱਗਦਾ ਨਹੀਂ ਪੁਲਿਸ ਨੂੰ ਹੁਣ ਤੱਕ ਬੁਆ ਹੀ ਨਹੀਂ ਲੱਭਿਆ ਤੇ ਬੰਦਾ ਟ੍ਰੇਸ ਕਿਵੇਂ ਹੋ ਜਾਊਗਾ?
ਨਹੀਂ, ਇਹ ਤਾਂ ਕਿਉਂਕਿ ਉਹ ਜਿਹੜਾ ਜਿਹਦੇ ਜਿਸ ਨਾਲ ਘਟਨਾ ਵਾਪਰੀ ਆ, ਮੈਂ ਤਾਂ ਮੁੱਢਲੇ ਤੌਰ ਤੇ ਇੱਥੇ ਆਇਆ ਵੀ ਜਿਸ ਦੇ ਨਾਲ ਇਹ ਘਟਨਾ ਵਾਪਰੀ ਆ, ਉਹ ਜਦੋਂ ਉਹਨੂੰ ਮਿਲਾਂਗੇ ਤੇ ਫੇਰ ਸਾਰਾ ਗੱਲ ਕਲੀਅਰ ਹੋ ਜੂ।
ਹੁਣ ਤੱਕ ਮਿਲੇ ਨਹੀਂ ਸਰ?
ਨਹੀਂ, ਮੈਂ ਹਜੇ ਨਹੀਂ ਮਿਲਿਆ, ਮੈਂ ਤਾਂ ਹਜੇ ਇੱਥੇ ਵਕੂਏ ਤੇ ਹੀ ਇੱਥੇ ਅਸੀਂ ਪੜਤਾਲ ਕਰ ਰਹੇ ਹਾਂ।
ਕਿਹੜੀ ਕਿਹੜੀ ਟੀਮਾਂ ਆਈਆਂ ਸਰ ਤੁਹਾਡੇ ਨਾਲ ਹੁਣ ਇੱਥੇ ਜੀ?
ਇੱਥੇ ਸਾਡੇ ਸੀਏ ਸਟਾਫ ਦੀਆਂ ਟੀਮਾਂ ਤੇ ਸਾਡੇ ਐਸਐਚਓ ਸਾਹਿਬਾਨ ਆ ਤੇ ਹੋਰ ਵੀ ਸਾਡੇ ਮਾਨਯੋਗ ਐਸਪੀ ਸਿਟੀ ਸਾਹਿਬ ਆ ਤੇ ਡੀਐਸਪੀ ਸਾਹਿਬ।